ਇਹਦੀ ਰਿਕਵੈਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਆ ਲੈਕਸ਼ੀ ਮੂਰੀ ਹੈ ਉਹਦੇ ਤੇ ਥੋੜਾ ਧਿਆਨ ਦੇਣ ਪਿੱਕੀਵੈਂ ਡੇਰਾ ਬਾਬਾ ਨਾਨਕ ਤੋਂਰ ਕੋਲ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੋਠੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਫਾਰਮਸ ਸਬਮਿਟ ਨਹੀਂ ਕਰਨ ਦੇ ਰਹੇ ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਨਹੀਂ ਸੀ ट के अनुसार इलेक्शन हो रही है जो कर रहे हो तो, तो तरीके करो ये डेमोक्रेसी है जिथे असं रह रहे हैं ये कोई डिकटेटरशिप नहीं है जो डिकटेटरशिप चाहिए है तो आप ही डिकलेयर कर दो तो प्रधान समिति तो के मैंबर जी चाहते हो डिकलेयर कर दो खत्म करो कल ਇਹ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ ਇਹ ਰਚਨ ਦੀ ਕੋਈ ਲੋੜ ਨਹੀਂ ਹੈ ਮੇਰੀ ਇੱਕ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਪਲੀਜ਼ ਇਹਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੇ ਮਜੀਠੇ ਵੀ ਇਹੀ ਹੋ ਰਿਹਾ ਹੈ ਐਸ ਡੀ ਐਮ ਦੇ ਦਫ਼ਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ